ਹਾਂਜੀ, ਇੱਕ ਗੱਲ ਆਪਾਂ ਨਾ ਆਮ ਹੀ ਬਚਪਨ ਚੋਂ ਸੁਣਦੇ ਆਏ ਹਾਂ, ਬਚਪਨ ਤੋਂ ਲੈ ਕੇ ਹੁਣ ਤੱਕ, ਵੀ ਜਿਹੜਾ ਕਮਲ ਦਾ ਫੁੱਲ ਆ ਨਾ, ਹਮੇਸ਼ਾ ਉਹ ਚਿੱਕੜ ਦੇ ਵਿੱਚ ਹੀ ਉੱਗਦਾ, ਚਿੱਕੜ ਦੇ ਵਿੱਚ ਹੀ ਪੈਦਾ ਹੁੰਦਾ, ਚਿੱਕੜ ਦੇ ਵਿੱਚ ਹੀ ਖਿਲਦਾ। ਤੇ ਦੂਸਰੀ ਗੱਲ ਇਹ ਵੀ ਸੁਣੀ ਆ ਵੀ ਜਿਹੜਾ ਹੀਰਾ ਗਾ, ਉਹ ਕੋਲੇ ਦੀ ਖਾਨ 'ਚ ਹੀ ਮਿਲਦਾ। ਆਪਾਂ ਨੂੰ ਇਹ ਗੱਲਾਂ ਕਿਤਾਬੀ ਜਿਹੀਆਂ ਲੱਗਦੀਆਂ ਵੀ ਇਹ ਕਿਤਾਬੀ ਗੱਲਾਂ ਹੀ ਆ, ਇਹਦਾ ਕੋਈ ਅਸਲ ਜ਼ਿੰਦਗੀ ਦੇ ਨਾਲ ਨਾ ਕੋਈ ਲੈਣਾ ਦੇਣਾ ਹੀ ਨਹੀਂ। ਪਰ ਜਿਹਦੀ ਆਹ ਤੁਸੀਂ ਹੇਠਾਂ ਕੁੜੀ ਦੀ ਫੋਟੋ ਦੇਖ ਰਹੇ ਨੇ, ਪੰਜਾਬ ਦੀ ਧੀ ਨੇ ਸਾਬਤ ਕਰਤਾ ਵੀ ਇਹ ਕਿਤਾਬੀ ਗੱਲਾਂ ਨਹੀਂ। ਇਹਦੀ ਮਿਹਨਤ ਨੇ ਸਾਬਤ ਕਰਤਾ ਵੀ ਇਹ ਕੋਈ ਕਿਤਾਬੀ ਗੱਲਾਂ ਨਹੀਂ, ਕਮਲ ਹਮੇਸ਼ਾ ਚਿੱਕੜ ਦੇ ਵਿੱਚ ਹੀ ਉੱਗਦਾ ਤੇ ਹੀਰਾ ਹਮੇਸ਼ਾ ਕੋਲੇ ਦੀ ਖਾਨ ਵਿੱਚ ਹੀ ਮਿਲਦਾ। ਇਹਨੇ ਇਹ ਗੱਲ ਸਾਬਤ ਕਰਤੀ, ਜਿਹੜੀ ਪੰਜਾਬ ਦੀ ਧੀ ਦੀ ਫੋਟੋ ਤੁਸੀਂ ਹੇਠਾਂ ਦੇਖ ਰਹੇ ਹੋ। ਜਿਹੜੀ ਪੰਜਾਬ ਦੀ ਧੀ ਦੀ ਫੋਟੋ ਤੁਸੀਂ ਹੇਠਾਂ ਦੇਖ ਰਹੇ ਹੋ, ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਆ। ਬਹੁਤ ਹੀ ਸਧਾਰਨ ਪਰਿਵਾਰ ਚੋਂ ਉੱਠ ਕੇ ਕੁੜੀ ਨੇ ਗਾਇਕੀ 'ਚ ਇੱਕ ਹੀ ਗੀਤ ਦੇ ਨਾਲ ਬੁਲੰਦੀਆਂ ਛੂਹ ਲਈਆਂ, ਤਹਿਲਕਾ ਮਚਾਤਾ, ਬੱਲੇ ਬੱਲੇ ਕਰਾਈ ਪਈ ਆ ਇੰਡਸਟਰੀ ਦੇ ਵਿੱਚ। ਅੱਜ ਹਰ ਥਾਂ ਇਹ ਕੁੜੀ ਦੇ ਚਰਚੇ ਆ, ਇਸ ਦੇ ਗਾਣੇ ਦੇ, ਇਸ ਦੇ ਬੋਲਾਂ ਦੇ, ਇਸ ਦੀ ਆਵਾਜ਼ ਦੇ ਚਰਚੇ ਨੇ ਹਰ ਥਾਂ ਤੇ, ਜਿੱਥੇ ਵੀ ਸਰਚ ਮਾਰੋਗੇ। ਸਭ ਤੋਂ ਜ਼ਿਆਦਾ ਅੱਜ ਦੇ ਟਾਈਮ ਦੀ ਪਾਪੂਲਰ ਵੀਡੀਓ ਆ, ਟਰੋਲ ਹੋ ਰਿਹਾ, ਸਰਚ ਵੱਜ ਰਹੀ ਆ ਗੂਗਲ ਤੇ, YouTube ਤੇ, ਫੇਸਬੁੱਕ ਤੇ ਇਸ ਦੇ ਗਾਣੇ ਦੀ। ਪਰਮ ਨਾਂ, that girl ਨਾਂ ਤੇ ਇਹਦਾ ਗਾਣਾ ਜੋ ਰਿਲੀਜ਼ ਹੋਇਆ। ਸੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਮੰਨ ਲਓ ਇੰਨੀ ਕੁ ਜ਼ਿਆਦਾ ਹਾਈ ਰੈਂਕ ਤੇ ਚਲੀ ਗਈ ਕੁੜੀ, ਮੰਨ ਲਓ ਇੰਨੀ ਕੁ ਬੁਲੰਦੀਆਂ ਨੂੰ ਛੂਹ ਗਈ, ਇਮੈਜਨ ਵੀ ਨਹੀਂ ਕੀਤਾ ਜਾਂਦਾ, ਹੈਰਾਨੀਜਨਕ ਜਿਹਨੂੰ ਕਹਿ ਦਈਏ, ਇੰਨੇ ਕੁ ਰਿਕਾਰਡ ਤੋੜ ਮੰਨ ਲਓ ਪ੍ਰਦਰਸ਼ਨ ਆ ਇਹਦਾ, ਇੰਨੀ ਕੁ ਵਧੀਆ ਆਵਾਜ਼ ਆ। ਸੋ ਇਸ ਕਰਕੇ ਕਿਸੇ 'ਚ ਵੀ ਕਿਸੇ ਵੀ ਤਰ੍ਹਾਂ ਦਾ ਹੁਨਰ ਆ, ਉਹਨੂੰ ਮੰਨ ਲਓ ਦੱਬ ਕੇ ਨਾ ਰੱਖੋ, ਆਪਣਾ ਟੈਲੈਂਟ ਸਾਰਿਆਂ ਦੇ ਸਾਹਮਣੇ ਦਿਖਾਓ। ਜਿਹੜਾ ਹੁਨਰ ਆ ਨਾ, ਕਦੇ ਮੰਨ ਲਓ ਕਿਸੇ ਚੀਜ਼ ਦਾ ਮੁਹਤਾਜ ਨਹੀਂ ਹੁੰਦਾ, ਉਹ ਆਪਣੇ ਆਪ ਸਾਹਮਣੇ ਆਉਂਦਾ।
ਉੱਭਰ ਕੇ ਸਾਹਮਣੇ ਆ ਹੀ ਜਾਂਦਾ। ਇਹ ਕੁੜੀ 'ਚ ਦੇਖੋ ਟੈਲੈਂਟ ਸੀਗਾ, ਉਹ ਸਾਹਮਣੇ ਆ ਗਿਆ। ਸੋ ਲੋਕਾਂ ਨੇ ਪਸੰਦ ਵੀ ਇੰਨਾ ਕੀਤਾ, ਸ਼ੇਅਰ ਇੰਨਾ ਕੀਤਾ, ਲਾਈਕ ਇੰਨਾ ਕੀਤਾ। ਸੋ ਇਸ ਤੋਂ ਪਹਿਲਾਂ ਇੱਕ ਹੋਰ ਸਾਡਾ ਭਰਾ ਸੱਬਾ ਸੀ, ਉਹ ਵੀ ਮੰਨ ਲਓ ਇੱਕ ਗਰੀਬ ਪਰਿਵਾਰ ਚੋਂ ਉੱਠਿਆ ਸੀਗਾ, ਬਹੁਤ ਵਧੀਆ ਤਰੱਕੀ ਕਰੀ ਉਸ ਦੇ ਵੀ ਗਾਣਿਆਂ ਨੇ, ਠੀਕ ਹੋ, ਗਾਇਕੀ ਦੇ ਵਿੱਚ ਨਵਾਂ ਆਇਆ ਸੀ। ਪਰ ਇਹ ਕੁੜੀ ਨੇ ਉਸ ਤੋਂ ਵੀ ਚਾਰ ਲਾਂਘਾਂ ਅੱਗੇ ਦੀ ਛਲਾਂਗ ਮਾਰੀ ਆ। ਇੰਨੀ ਕੁ ਵਧੀਆ ਗਾਇਕੀ ਦਾ ਪ੍ਰਦਰਸ਼ਨ ਕੀਤਾ, ਸਾਰੀ ਇੰਡਸਟਰੀ ਹਿਲਾ ਕੇ ਰੱਖਤੀ ਇੱਕ ਗੀਤ ਨੇ। ਸੋ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਮੰਨ ਲਓ ਸਪੋਰਟ ਕਰੋ। ਸੋ ਇੱਕ ਧੀ ਵੱਧ ਤੋਂ ਵੱਧ ਤਰੱਕੀਆਂ ਕਰੇ, ਸਾਫ ਸੁਥਰੇ ਗਾਣੇ ਗਾਵੇ ਤੇ ਆਪਣੇ ਮਾਂ-ਬਾਪ ਦਾ ਨਾਂ ਇੱਦਾਂ ਹੀ ਰੌਸ਼ਨ ਕਰੇ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।